ਸਤਿਕਾਰਯੋਗ ਇਸ ਨਗਰ ਦੇ ਮੇਰੇ ਭੈਣੋ, ਵੀਰੋ, ਬਜ਼ੁਰਗੋ, ਬੱਚਿਓ, ਬਹੁਤ ਸਾਰੀਆਂ ਸ਼ਖਸੀਅਤਾਂ ਬੈਠੀਆਂ, ਬਹੁਤ ਸਾਰੀਆਂ ਗੱਲਾਂ ਤੁਸੀਂ ਵੱਖ-ਵੱਖ ਬੁਲਾਰਿਆਂ ਤੋਂ ਸੁਣੀਆਂ। ਨਾਟਕ ਦੇ ਰਾਹੀਂ ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਉਹ ਹੋਕਾ ਵੀ ਸੁਣਿਆ ਜਿਹੜਾ ਉਹਨਾਂ ਨੇ ਆਜ਼ਾਦੀ ਤੋਂ ਪਹਿਲਾਂ ਉਸ ਸਮੇਂ ਦਿੱਤਾ ਸੀ, ਜਦੋਂ ਅਸੀਂ ਆਜ਼ਾਦੀ ਦੀ ਲੜਾਈ ਸਾਡੇ ਬਜ਼ੁਰਗ ਲੜ ਰਹੇ ਸੀ। ਤੇ ਉਹਨਾਂ ਨੇ ਉਸ ਵੇਲੇ ਇਹ ਗੱਲ ਆਖੀ ਸੀ ਕਿ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ, ਇਸ ਲੜਾਈ ਦੇ ਵਿੱਚ ਇੱਕ ਨੁਕਸ ਹੈ। ਉਹ ਨੁਕਸ ਇਹ ਆ ਕਿ ਅਸੀਂ ਉਸ ਲੜਾਈ ਦੇ ਨਾਲ ਆਜ਼ਾਦ ਤੇ ਹੋ ਜਾਵਾਂਗੇ, ਪਰੰਤੂ ਉਹ ਆਜ਼ਾਦੀ ਉਹੋ ਜਿਹੀ ਆਜ਼ਾਦੀ ਨਹੀਂ ਹੋਵੇਗੀ ਜਿਹੜੀ ਆਜ਼ਾਦੀ ਤੁਸੀਂ ਭਾਲਦੇ ਹੋ, ਜਿਹੜੀ ਆਜ਼ਾਦੀ ਦਾ ਤੁਸੀਂ ਸੁਪਨਾ ਵੇਖਿਆ। ਤੇ ਉਹ ਭਗਤ ਸਿੰਘ ਦੇ ਬੋਲ ਅੱਜ ਸੌ ਪ੍ਰਤੀਸ਼ਤ ਸੱਚੇ ਹੋਏ ਆ। ਭਗਤ ਸਿੰਘ ਉਹਨਾਂ ਨੇ ਆਖਿਆ ਸੀ, ਇਹ ਗੋਰੇ ਚਲੇ ਜਾਣਗੇ, ਆਪਣੀਆਂ ਨੀਤੀਆਂ ਛੱਡ ਜਾਣਗੇ ਤੇ ਕਾਲੇ ਉਸੇ ਨੀਤੀਆਂ ਦੇ ਤਹਿਤ ਰਾਜ ਕਰਨਗੇ। ਅੱਜ ਉਹੀ ਹੋ ਰਿਹਾ। ਇੱਕ ਅੱਧੇ ਮਿੰਟ ਦੇ ਵਿੱਚ ਮੈਂ ਐਜੂਕੇਸ਼ਨ ਸਿਸਟਮ ਤੇ ਗੱਲ ਕਰਨੀ ਆ। ਮਨਜੀਤ ਸਿੰਘ ਇਸ਼ਾਰਾ ਦੇ ਕੇ ਗਏ ਆ, ਗੱਲਾਂ ਬਹੁਤ ਕੀਤੀਆਂ ਜਾ ਸਕਦੀਆਂ, ਵੱਖ-ਵੱਖ ਬੁਲਾਰਿਆਂ ਨੇ ਕੀਤੀਆਂ। ਗੱਲ ਇੱਥੋਂ ਕਿਸਾਨੀ ਦੀ ਵੀ ਚੱਲੀ ਹੈ। ਜਿਸ ਕਿਸਾਨੀ ਅੰਦੋਲਨ ਨੂੰ ਅੱਜ ਪੰਜਾਬ ਦੇ ਵਿੱਚ ਸਰਮਾਏਦਾਰੀ ਦੇ ਆਖੇ ਤੇ ਕੇਂਦਰ ਸਰਕਾਰ ਤੇ ਪੰਜਾਬ ਦੀ ਆਪਣੇ ਆਪ ਨੂੰ ਇਨਕਲਾਬੀ ਕਹਿਣ ਵਾਲੀ ਸਰਕਾਰ ਨੇ ਬੁਰੀ ਤਰ੍ਹਾਂ ਖਦੇੜਿਆ। ਸਾਨੂੰ ਸ਼ਾਇਦ ਇਹ ਲੱਗਦਾ ਹੋ ਸਕਦਾ ਹੈ ਕਿ ਉਹ ਸਿਰਫ ਕਿਸਾਨੀ ਅੰਦੋਲਨ ਤੇ ਵਾਰ ਹੈ। ਬੇਸਿਕਲੀ ਉਹ ਕਿਸਾਨੀ ਅੰਦੋਲਨ ਤੇ ਨਹੀਂ, ਉਹ ਸੰਘਰਸ਼ਾਂ ਤੇ ਵਾਰ ਹੈ, ਇਨਸਾਫ ਤੇ ਵਾਰ ਹੈ, ਸੱਚ ਤੇ ਵਾਰ ਹੈ। ਮੰਨਿਆ ਜਾਂਦਾ ਸੀ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਬੜੀਆਂ ਤਕੜੀਆਂ ਤੇ ਮਜ਼ਬੂਤ ਹੈ, ਤੇ ਜਿਸ ਸਰਮਾਏਦਾਰੀ ਦੇ ਖਿਲਾਫ ਤੁਸੀਂ ਪੰਜਾਬੀ ਲੜ ਰਹੇ ਸੀ, ਬੇਸਿਕਲੀ ਅੱਜ ਉਸ ਕਿਸਾਨੀ ਅੰਦੋਲਨ ਦੇ ਉੱਪਰ ਵਾਰ ਕਰਕੇ ਉਹਨਾਂ ਨੇ ਤੁਹਾਡੇ ਸਭ ਤੋਂ ਤਕੜੇ ਸੰਘਰਸ਼ ਤੇ ਵਾਰ ਕੀਤਾ। ਤੇ ਤੁਸੀਂ ਇਹ ਸਮਝ ਲਓ ਫਿਰ, ਜੇ ਇੱਕ ਵੱਡੇ ਸੰਘਰਸ਼ ਤੇ ਅੱਜ ਕੇਂਦਰ ਸਰਕਾਰ ਤੇ ਸੂਬਾ ਸਰਕਾਰਾਂ ਰਲ ਕੇ ਵਾਰ ਕਰ ਰਹੀਆਂ, ਤੇ ਤੁਸੀਂ ਅਸੀਂ ਫਿਰ ਕਿੱਥੇ ਬੈਠੇ ਆ? ਸਾਨੂੰ ਵੱਡੇ ਸੰਘਰਸ਼ਾਂ ਦੀ ਜ਼ਰੂਰਤ ਹੈ। ਅੱਜ ਇਸ ਗੱਲ ਦਾ ਸੰਕੇਤ ਹੈ। ਗੱਲ ਮਜ਼ਦੂਰਾਂ ਦੀ ਚੱਲੀ ਹੈ, ਮਿੱਤਰ ਧਰਮਿੰਦਰ ਗੱਲ ਕਰਕੇ ਗਿਆ। ਹੁਣ ਤੇ ਇਹ ਚਾਹੀਦਾ ਸੀ ਕਿ ਸ਼ਹੀਦਾਂ ਦੇ ਸੁਪਨਿਆਂ ਦਾ ਸਮਾਜ ਉਸਰਦਾ, ਮਜ਼ਦੂਰ ਬੇਸ਼ੱਕ ਮਜ਼ਦੂਰੀ ਕਰਦਾ, ਪਰੰਤੂ ਸ਼ਾਮ ਨੂੰ ਆ ਕੇ ਉਸ ਨੂੰ ਇਸ ਗੱਲ ਦੀ ਚਿੰਤਾ ਨਾ ਹੁੰਦੀ ਕਿ ਅੱਜ ਰੋਟੀ ਵਿੱਚ ਬਣਨ ਦੇ ਲਈ ਕਿ ਅਸੀਂ ਸਬਜ਼ੀ ਖਰੀਦ ਸਕਦੇ ਹਾਂ, ਕਿ ਸਾਡੇ ਕੋਲ ਵੀ ਉਹ ਮੰਜਾ, ਬੋਰੀ, ਬਿਸਤਰ, ਉਦਾਂ ਦਾ ਕੋਠਾ ਹੈਗਾ ਜਿਹੜਾ ਘੱਟੋ ਘੱਟ ਜੀਵਨ ਦੇ ਹਾਲਾਤਾਂ ਚਾਹੀਦਾ। ਅੱਜ ਮਜ਼ਦੂਰ ਦਿਨ ਭਰ ਜਿੰਨੇ ਘੰਟੇ ਵੀ ਕੰਮ ਕਰਦਾ, ਕੰਮ ਕਰਕੇ ਉਹ ਆਪਣੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰ ਸਕਦਾ। ਇਹ ਸਾਡੇ ਅੱਜ ਅਜੋਕੇ ਸਮਾਜ ਨੇ ਇੱਥੇ ਹਾਲਾਤ ਹੈ, ਤੇ ਉਸ ਹਾਲਾਤ ਨੂੰ ਪੱਕਾ ਕਰਨ ਦੇ ਵਿੱਚ ਸਰਕਾਰਾਂ ਲੱਗੀਆਂ ਹੋਈਆਂ। ਉਸ ਪਾਰਟੀ ਦਾ ਨਾਂ ਚਾਹੇ ਏ ਹੈ, ਚਾਹੇ ਬੀ ਹੈ, ਤੇ ਹੁਣ ਸੀ ਵੀ ਉਹਦੇ ਵਿੱਚ ਹੀ ਹਿੱਸੇਦਾਰ ਹੈਗੀ ਹੈ। ਸੋ ਮੈਂ ਗੱਲ ਐਜੂਕੇਸ਼ਨ ਦੀ ਕਰਨੀ ਆ। ਮਿੱਤਰੋ, ਇੱਕ ਹੋਕਾ ਆਇਆ, ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲ ਪਿੰਡਾਂ ਦੇ ਵਿੱਚ ਤੁਸੀਂ ਵੇਖੇ ਆ, ਜਿਨ੍ਹਾਂ 'ਚ ਤੁਸੀਂ ਅਸੀਂ ਪੜ੍ਹੇ ਆ, ਸਰਕਾਰਾਂ ਦੀ ਨੀਤੀਗਤ ਸਕੀਮਾਂ ਦੇ ਤਹਿਤ ਉਹ ਸਮੁੱਚੇ ਪ੍ਰਾਇਮਰੀ ਸਕੂਲ ਖਤਮ ਕੀਤੇ ਜਾ ਰਹੇ ਹੈ। ਉਹਨਾਂ ਨੂੰ ਨਾਮ ਦਿੱਤਾ ਜਾ ਰਿਹਾ ਹੈ, ਕਿਸੇ ਨੂੰ ਸਕੂਲ ਆਫ ਐਮੀਨੈਂਸ ਦਾ, ਕਿਸੇ ਨੂੰ ਸਕੂਲ ਆਫ ਹੈਪੀਨੈਸ ਦਾ। ਤੁਸੀਂ ਦੋ ਨਾਮ ਵੱਡੇ ਵੱਡੇ ਇਸ਼ਤਿਹਾਰਾਂ ਤੇ ਸੁਣੇ ਹੋਣਗੇ। ਭਗਤ ਜਿਹੜੇ ਆਪਣੇ ਆਪ ਨੂੰ ਭਗਤ ਸਿੰਘ ਦੇ ਵਾਰਸ ਕਹਿੰਦੇ ਸੀ, ਉਹਨਾਂ ਦੀਆਂ ਫੋਟੋਆਂ ਦੇ ਨਾਲ ਤੁਸੀਂ ਉਹ ਸਲੋਗਨ ਪੜ੍ਹੇ ਹੈ ਕਿ ਸਕੂਲ ਆਫ ਹੈਪੀਨੈਸ ਖੋਲੇ ਜਾ ਰਹੇ ਹੈ। ਬੇਸਿਕਲੀ ਉਹ ਸਕੂਲ ਆਫ ਹੈਪੀਨੈਸ ਕੀ ਹੈ? ਸਕੂਲ ਆਫ ਹੈਪੀਨੈਸ ਉਹ ਨੀਤੀ ਹੈ, ਤੁਹਾਡੇ ਬਜ਼ੁਰਗਾਂ ਨੇ, ਤੁਸੀਂ ਆਜ਼ਾਦੀ ਘੁਲਾਟੀਆਂ ਨੇ ਕਿਹਾ ਸੀ ਕਿ ਐਜੂਕੇਸ਼ਨ ਹਰੇਕ ਤੱਕ ਤਾਂ ਪਹੁੰਚੇਗੀ ਜੇ ਹਰੇਕ ਪਿੰਡ ਵਿੱਚ ਸਕੂਲ ਹੋਵੇਗਾ। ਸਕੂਲ ਖੁੱਲ ਗਏ, ਐਜੂਕੇਸ਼ਨ ਪਹੁੰਚੀ, ਤੁਸੀਂ ਸੂਝਵਾਨ ਹੋ ਗਏ, ਨੌਕਰੀਆਂ ਕੀਤੀਆਂ, ਸੇਵਾ ਮੁਕਤੀਆਂ ਲਈਆਂ, ਪੈਨਸ਼ਨਾਂ ਲਈਆਂ, ਜ਼ਿੰਦਗੀ ਦੇ ਵਿੱਚ ਥੋੜਾ ਜਿਹਾ ਉੱਪਰ ਉੱਠੇ ਤੇ ਅੱਜ ਤੁਸੀਂ ਉੱਪਰ ਉੱਠ ਕੇ ਹੋਕਾ ਦੇਣ ਲੱਗੇ ਤੇ ਉਹਨਾਂ ਨੂੰ ਸਮਝ ਆ ਗਈ ਕਿ ਇਹਨਾਂ ਤੋਂ ਐਜੂਕੇਸ਼ਨ ਖੋਹਣੀ ਪੈਣੀ। ਸਕੂਲ ਆਫ ਹੈਪੀਨੈਸ ਤੋਂ ਭਾਵ ਹੈ ਕਿ ਪਿੰਡਾਂ ਦੇ ਵਿੱਚੋਂ ਬਹੁਤ ਸਾਰੇ ਸਕੂਲਾਂ ਦਾ ਇੱਕ ਸਕੂਲ ਬਣਾ ਦੇਣਾ, ਹੱਬ ਬਣਾ ਦੇਣੀ। ਕਹਿੰਦੇ ਕਿਹਾ ਇਹ ਜਾ ਰਿਹਾ ਕਿ ਬੱਸਾਂ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਲੈ ਜਾਵਾਂਗੇ, ਮੁਫਤ ਵਰਦੀਆਂ ਦਵਾਂਗੇ, ਮੁਫਤ ਕਿਤਾਬਾਂ ਦਵਾਂਗੇ। ਇਹ ਜਿਹੜੀ ਦੇਣ ਵਾਲੀ ਗੱਲ ਹੈ, ਇਹ ਅੱਜ ਵੀ ਹੈ, ਅੱਜ ਵੀ ਅੰਸ਼ਕ ਹੈ, ਕੱਲ ਵੀ ਅੰਸ਼ਕ ਰਹਿਣੀ ਹੈ, ਪਰੰਤੂ ਜਿਹੜੇ ਸਕੂਲ ਪੂਰਨ ਤੌਰ ਤੇ ਆ ਖੋਏ ਜਾ ਰਹੇ ਆ ਸਕੂਲ ਆਫ ਹੈਪੀਨੈਸ ਦੇ ਨਾਂ ਤੇ, ਸਕੂਲ ਆਫ ਐਮੀਨੈਂਸ ਦੇ ਨਾਂ ਤੇ। ਸੋ ਐਜੂਕੇਸ਼ਨ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਮੈਂ ਬਤੌਰ ਇੱਕ ਅਧਿਆਪਕ ਦੇ ਤੌਰ ਤੇ ਜਥੇਬੰਦੀਆਂ ਵਿੱਚ ਜਿੰਨਾ ਕੁ ਵਿਚਰਦਾ, ਮੇਰੀ ਜ਼ਿੰਮੇਵਾਰੀ ਬਣਦੀ ਸੀ ਕਿ ਮੈਂ ਤੁਹਾਨੂੰ ਹੋਕਾ ਦੇਵਾਂ। ਸੋ ਸੌ ਪ੍ਰਤੀਸ਼ਤ ਸਿੱਖਿਆ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ, ਸੌ ਪ੍ਰਤੀਸ਼ਤ, ਨੜਿੰਨਵੇਂ ਨਹੀਂ। ਤੁਹਾਡੇ ਸਕੂਲ ਖੋਲੇ ਜਾਣਗੇ ਤੇ ਪਤਾ ਉਦੋਂ ਲੱਗੇਗਾ ਜਦੋਂ ਇਹ ਸਕੂਲ ਖੋਲੇ ਗਏ ਤੇ ਫਿਰ ਬੱਚੇ ਕਿੱਥੇ ਜਾਣਗੇ। ਸੋ ਅੱਜ ਦਾ ਇਹੀ ਹੋਕਾ ਹੈ। ਸੋ ਇਹ ਪ੍ਰਬੰਧਕ ਸੁਖਦੇਵ ਰਾਜ ਮਿਆਣੀ ਜੀ, ਉਹਨਾਂ ਦੀ ਸਮੁੱਚੀ ਟੀਮ ਵਧਾਈ ਦੀ ਪਾਤਰ ਹੈ, ਜਿਹੜੇ ਹਰ ਸਾਲ ਉਪਰਾਲਾ ਕਰਦੇ ਆ। ਤੁਸੀਂ ਸਾਥੀਓ ਉਪਰਾਲੇ ਕਰੋ, ਅਸੀਂ ਸਦਾ ਤੁਹਾਡੇ ਨਾਲ ਖੜਾਂਗੇ। ਲੋਕ ਇਨਕਲਾਬ ਮੰਚ ਇਸ ਗੱਲ ਦਾ ਇੱਥੋਂ ਵਾਅਦਾ ਕਰਦਾ ਹੈ, ਤੁਹਾਨੂੰ ਭਰੋਸਾ ਦਿੰਦਾ ਹੈ ਕਿ ਲੋਕ ਇਨਕਲਾਬ ਮੰਚ ਕੇਵਲ ਇੱਕ ਖੇਤਰ ਦਾ, ਇੱਕ ਸ਼ਹਿਰ ਦਾ ਮੰਚ ਨਹੀਂ ਹੈ, ਇਹ ਇਨਸਾਫ ਦਾ ਮੰਚ ਹੈ, ਇਹ ਸੱਚ ਦਾ ਮੰਚ ਹੈ, ਇਹ ਇਨਕਲਾਬ ਦਾ ਮੰਚ ਹੈ। ਜਿੱਥੇ ਤੁਸੀਂ ਇਸ ਮੰਚ ਨੂੰ ਯਾਦ ਕਰੋਗੇ, ਜਿਹੜੀ ਲੜਾਈ ਸੱਚ ਦੀ ਹੋਵੇਗੀ, ਜਿਹੜਾ ਹੋਕਾ ਇਨਸਾਫ ਦਾ ਹੋਵੇਗਾ, ਚਾਹੇ ਕਿਸੇ ਨਾਲ ਵਧੀਕੀ ਹੋਈ ਹੋਵੇ, ਚਾਹੇ ਸਾਹਮਣੇ ਕਿੱਡਾ ਵੀ ਸ਼ਾਸਕ ਕਿਉਂ ਨਾ ਖੜਾ ਹੋਵੇ, ਚਾਹੇ ਗੱਲ ਥਾਣੇ ਦੇ ਨਾਲ ਹੋਵੇ, ਚਾਹੇ ਟੱਕਰ ਕਿਸੇ ਸਰਮਾਏਦਾਰੀ ਦੇ ਨਾਲ ਹੋਵੇ, ਲੋਕ ਇਨਕਲਾਬ ਮੰਚ ਤੁਹਾਡਾ ਸਦਾ ਤੁਹਾਡੇ ਨਾਲ ਖੜੇਗਾ। ਇਹ ਲੋਕ ਇਨਕਲਾਬ ਮੰਚ ਤੁਹਾਡੇ ਨਾਲ ਅੱਜ ਤੋਂ ਵਾਅਦਾ ਕਰਕੇ ਜਾ ਰਿਹਾ ਹੈ। ਸੋ ਲੋਕ ਇਨਕਲਾਬ ਮੰਚ ਮਿਆਣੀ ਦੇ ਲੋਕਾਂ ਨੂੰ ਵਧਾਈ ਦਿੰਦਾ, ਧੰਨਵਾਦ ਕਰ ਰਿਹਾ ਹੈ, ਕਿਉਂਕਿ ਉਹ ਇਸ ਲੋਕ ਲਹਿਰ ਨੂੰ ਜਿੰਦਾ ਰੱਖਣ ਦੇ ਲਈ, ਇਸ ਇਨਕਲਾਬ ਦੀ ਜਿਹੜੀ ਲਹਿਰ ਆ ਉਸ ਨੂੰ ਜਿੰਦਾ ਰੱਖਣ ਦੇ ਲਈ ਪਿਛਲੇ ਕਈ ਸਾਲਾਂ ਤੋਂ ਇਹੋ ਜਿਹੇ ਮੇਲੇ ਲਾਉਂਦੇ ਆ ਰਹੇ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਇਹੋ ਜਿਹੇ ਮੇਲੇ ਤੁਸੀਂ ਫਿਰ ਵੀ ਲਾਉਂਦੇ ਰਹੋ ਤੇ ਅਸੀਂ ਇਹਨਾਂ ਮੇਲਿਆਂ ਦਾ ਹਿੱਸਾ ਬਣਦੇ ਰਹਾਂਗੇ। ਸੋ ਇਹਨੇ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਨਾਰਾ, ਇਨਕਲਾਬ ਜਿੰਦਾਬਾਦ।